ਹੀ ਸੰਵੇਦਨਸ਼ੀਲ ਜ਼ਿਲ੍ਹਾ ਹੋਣ ਕਾਰਨ ਪੁਲਿਸ ਹਰ ਸਮੇਂ ਚੌਕਸ ਰਹਿੰਦੀ ਹੈ, ਖਾਸ ਕਰਕੇ ਜਦੋਂ ਪੰਦਰਾਂ ਅਗਸਤ, ਛੱਬੀ ਜਨਵਰੀ ਜਾਂ ਫਿਰ ਕਿਸੇ ਵੀ ਤਰ੍ਹਾਂ ਦਾ ਤਿਉਹਾਰ ਹੋਵੇ ਤਾਂ ਪੁਲਿਸ ਦੇ ਵੱਲੋਂ ਸੁਰੱਖਿਆ ਨੂੰ ਹੋਰ ਮਜ਼ਬੂਤ ਕੀਤਾ ਜਾਂਦਾ ਹੈ। ਸੋ ਪਠਾਨਕੋਟ ਦੀ ਪੁਲਿਸ ਨੇ ਪਿਛਲੇ ਕੁਝ ਦਿਨਾਂ ਤੋਂ ਜ਼ਿਲ੍ਹੇ ਦੇ ਵੱਖ-ਵੱਖ ਥਾਵਾਂ ਤੇ ਭਾਰਤ ਦੇ ਨਾਲ ਲੱਗਦੇ ਬਮਿਆਲ ਸੈਕਟਰ ਦੇ ਪਿੰਡ ਰਾਮਕਲਵਾਂ ਦੇ ਵਿੱਚ ਅੱਧੀ ਦਰਜਨ ਤੋਂ ਵੱਧ ਸ਼ੱਕੀ ਵਿਅਕਤੀਆਂ ਨੂੰ ਦੇਖਿਆ, ਜਿਸ ਦੀ ਸੂਚਨਾ ਪਿੰਡ ਵਾਸੀਆਂ ਨੂੰ Pakistan Border ਤੇ ਦਿੱਤੀ ਗਈ ਹੈ, ਜਿਸ ਕਾਰਨ ਪੁਲਿਸ ਨੇ ਪਿੰਡ ਦੇ ਵਿੱਚ ਪਹੁੰਚ ਕੇ ਪੂਰੇ ਇਲਾਕੇ ਨੂੰ ਪੁਲਿਸ ਛਾਉਣੀ ਦੇ ਵਿੱਚ ਤਬਦੀਲ ਕਰ ਦਿੱਤਾ ਹੈ ਤੇ ਤਲਾਸ਼ੀ ਮੁਹਿੰਮ ਚਲਾਈ ਜਾ ਰਹੀ ਹੈ ਤਾਂ ਜੋ ਸ਼ੱਕੀ ਵਿਅਕਤੀਆਂ ਨੂੰ ਕਾਬੂ ਕੀਤਾ ਜਾ ਸਕੇ। ਫਿਲਹਾਲ ਪੁਲਿਸ ਇਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ। ਸੋ ਬਮਿਆਲ ਸੈਕਟਰ ਦੇ ਵਿੱਚ ਮੁੜ ਦਿਖੇ ਨੇ ਸ਼ੱਕੀ, ਜਿੱਥੇ ਕਿ ਪਿੰਡ ਰਾਮਕਲਵਾਂ ਦੇ ਵਿੱਚ ਇਹ ਅੱਧੇ ਦਰਜਨ ਸ਼ੱਕੀ ਵਿਅਕਤੀ ਦੇਖੇ ਗਏ ਨੇ। ਸ਼ੱਕੀ ਵਿਅਕਤੀ ਦਿਖਣ ਤੇ ਪਿੰਡ ਵਾਸੀਆਂ ਨੇ ਪੁਲਿਸ ਨੂੰ ਸੂਚਿਤ ਵੀ ਕੀਤਾ। ਸੋ ਫਿਲਹਾਲ ਪੁਲਿਸ ਦੇ ਵੱਲੋਂ ਪੂਰੇ ਪਿੰਡ ਨੂੰ ਜਿਹੜਾ ਕਿ ਘੇਰਾ ਪਾਇਆ ਹੋਇਆ, ਪੁਲਿਸ ਛਾਉਣੀ ਦੇ ਵਿੱਚ ਪੂਰੇ ਪਿੰਡ ਨੂੰ ਤਬਦੀਲ ਕਰ ਦਿੱਤਾ ਗਿਆ ਤੇ ਪੂਰੇ ਇਲਾਕੇ ਦੇ ਵਿੱਚ ਤਲਾਸ਼ੀ ਮੁਹਿੰਮ ਵੀ ਚਲਾਈ ਜਾ ਰਹੀ। ਜਗ੍ਹਾ ਜਗ੍ਹਾ ਤੇ ਵੱਖ-ਵੱਖ ਇਲਾਕਿਆਂ ਤੇ ਜਾ ਕੇ ਜਿਹੜਾ ਕਿ ਤਲਾਸ਼ੀ ਲਈ ਜਾ ਰਹੀ ਹੈ ਤੇ ਤੇ ਉਹਨਾਂ ਨੂੰ ਸ਼ੱਕੀ ਵਿਅਕਤੀਆਂ ਨੂੰ ਲੱਭਿਆ ਜਾ ਰਿਹਾ ਹੈ, ਕਿਉਂਕਿ ਪੰਦਰਾਂ ਅਗਸਤ ਆਉਣ ਵਾਲੀ ਹੈ, ਜਿਸ ਦੇ ਕਰਕੇ ਕੜੇ ਸੁਰੱਖਿਆ ਦੇ ਇੰਤਜ਼ਾਮ ਵੀ ਕੀਤੇ ਗਏ ਨੇ। ਲਗਾਤਾਰ ਜਿਹੜਾ ਕਿ ਸਰਚ ਅਭਿਆਨ ਵੀ ਚਲਾਇਆ ਜਾ ਰਿਹਾ ਹੈ ਤਾਂ ਜੋ ਕੋਈ ਵੀ ਅਣਸੁਖਾਵੀ ਘਟਨਾ ਨਾ ਵਾਪਰ ਸਕੇ। ਸੋ ਲੋਕ ਵੀ ਨੇ ਜਿਹੜੇ ਕਿ ਕਾਫੀ ਦਹਿਸ਼ਤ ਦੇ ਵਿੱਚ ਨੇ, ਪਰ ਪੁਲਿਸ ਦੇ ਵੱਲੋਂ ਜਿਹੜਾ ਕਿ ਚੱਪੇ ਚੱਪੇ ਤੇ ਪੁਲਿਸ ਤਾਇਨਾਤ ਕੀਤੀ ਹੋਈ ਹੈ।
ਗੱਲਬਾਤ ਇਹ ਹੋਈ ਜੀ, ਆਪਾਂ ਰਾਤੀ ਰੋਟੀ ਖਾ ਰਹੇ ਸੀ, ਮੇਰੇ ਘਰੋਂ ਆਏ ਦੇ ਸੀ ਗੈਸਟ, ਤੇ ਸਰ ਮੇਰੇ ਘਰ ਦੀ ਨਾ ਬਾਹਰ ਬੈਠੇ ਦੇ ਸੀ ਤੇ ਉਹ ਕਹਿੰਦੇ ਕਿ ਕਿਸੇ ਨੇ ਗੇਟ ਖੋਲ੍ਹਿਆ ਜੀ। ਸਰ ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਦੇਖਦਾ। ਸਰ ਮੈਂ ਜਾ ਕੇ ਬਾਹਰ ਦੇਖਿਆ ਤੇ ਕੋਈ ਨਹੀਂ ਸੀ। ਤੇ ਸਰ ਆਪਣੇ ਨਾ ਕੋਈ ਦੋ ਚਾਰ ਮਿੰਟ ਬਾਅਦ, ਪੰਜ ਕੁ ਮਿੰਟ ਬਾਅਦ ਸਾਡੇ ਇੱਥੇ ਮੋੜ ਹੀ ਹੈ, ਨਾਲ ਹੀ ਹੈ ਮੇਰੇ ਘਰ ਦੇ, ਉੱਥੇ ਨਾ ਲਾਈਟ ਜਿਹੀ ਜਗੀ ਸੀ। ਸਰ ਮੈਂ ਉੱਥੇ ਫਿਰ ਘੁੰਮ ਕੇ ਆਇਆ, ਦੇਖਿਆ ਤੇ ਉੱਥੇ ਕੋਈ ਨਹੀਂ ਸੀ। ਉਸ ਤੋਂ ਬਾਅਦ ਠੀਕ ਸਰ ਅਸੀਂ ਘੁੰਮ ਫਿਰ ਕੇ ਸਾਰੇ ਦੇਖੇ ਦੇਖਿਆ ਪਿੰਡ 'ਚ, ਸਰ ਕੋਈ ਨਹੀਂ ਤੇ ਅਸੀਂ ਚੱਲ ਗਏ ਆਪਣੇ ਘਰ ਨੂੰ। ਸਰ ਕੋਈ ਬਾਰਾਂ ਸਾਢੇ ਬਾਰਾਂ ਦੇ ਕਰੀਬ ਕਰੀਬ ਮੈਂ ਉੱਠਿਆ, ਗੇਟ ਦੇ ਵਿੱਚੋਂ ਨਾ ਮੈਂ ਬੰਦੇ ਜਾਂਦੇ ਦੇਖਿਆ, ਫੌਜੀ ਪੈਂਟ ਪਾਈ ਦੀ ਹੈ, ਮਤਲਬ ਕਿ ਕਾਰਗੋ ਦਾ ਪਜਾਮਾ ਜਿਹਾ ਪਾਏ ਦਾ। ਤੇ ਸਰ ਪੰਜ ਛੇ ਬੰਦੇ ਸੀ।
ਕਿੰਨੇ ਕਿੰਨੇ ਕੁ ਬੰਦੇ ਸੀ? ਵੈਪਨ ਹੈਗੇ ਉਹਦੇ ਕੋਲ?
ਸਰ ਵੈਪਨ ਨਹੀਂ ਦੇਖੇ ਮੈਂ। ਹਾਂਜੀ।
ਉਸ ਤੋਂ ਬਾਅਦ ਕੀ ਹੋਇਆ?
ਉਸ ਤੋਂ ਬਾਅਦ 'ਚ ਸਰ ਉਹ ਗਏ ਨਾ ਤੇ ਮੈਂ ਪਿੰਡ ਦੇ ਮੁੰਡੇ ਮਾਂਡੇ ਇਕੱਠੇ ਕੀਤੇ ਨਾ ਤਾਂ ਅਸੀਂ ਗਏ ਹਾਂ। ਸਰ ਸਾਨੂੰ ਫੇਰ ਨਹੀਂ ਲੱਭੇ। ਉਸ ਤੋਂ ਬਾਅਦ ਫੇਰ ਫਿਰ ਤੁਰ ਕੇ ਅਸੀਂ ਸਰ ਆਪਣੇ ਆਪਣੇ ਘਰ ਚੱਲ ਗਏ ਹਾਂ। ਤੇ ਮੇਰੇ ਨਾਲ ਦੇ ਗੁਆਂਢੀ ਕਮਲਾ ਦੇਵੀ ਨੇ ਸਰ ਕੋਈ ਦੋ ਦੋ ਢਾਈ ਵਜੇ ਫੋਨ ਕੀਤਾ ਕਿ ਉਹਨੇ ਕਿਹਾ ਕਿ ਮੇਰੇ ਘਰ ਦੇ ਲਾਗੇ ਛੇੜ ਹੁੰਦੀ ਪਈ ਹੈ। ਮੈਂ ਕਿਹਾ ਕੋਈ ਗੱਲ ਨਹੀਂ ਸਰ। ਮੈਂ ਉਸੇ ਵੇਲੇ ਰਾਤ ਨੂੰ ਉੱਠ ਕੇ ਆਪਣੇ ਕੋਠੇ 'ਤੇ ਗਿਆ, ਕੋਠੇ ਤੋਂ ਮੈਂ ਦੇਖਿਆ ਉੱਥੇ ਛੇੜ ਜ਼ਰੂਰ ਹੁੰਦੀ ਪਈ ਸੀ ਸਰ, ਪਰ ਮੈਂ ਇਕੱਲਾ ਹੀ, ਮੈਂ ਥੋੜ੍ਹਾ ਡਰ ਗਿਆ ਜੀ। ਉਸ ਤੋਂ ਬਾਅਦ 'ਚ ਮੈਂ ਫੇਰ ਹੀ ਥੱਲੇ ਉਤਰਿਆ ਕੋਠੇ ਤੋਂ, ਮੈਂ ਇੱਕ ਦੋ ਮੁੰਡੇ ਨੂੰ ਫੋਨ ਕੀਤਾ, ਪਰ ਸਰ ਉਸ ਟਾਈਮ ਮੁੰਡੇ ਇਕੱਠੇ ਨਹੀਂ ਹੋਏ, ਪਰ ਮੇਰਾ ਇਕੱਲੇ ਦਾ ਮਤਲਬ ਕਿ ਹਿੰਮਤ ਨਹੀਂ ਹੋਈ ਅੱਗੇ ਜਾਣ ਦੀ। ਫਿਰ ਸਰ ਇੱਕ ਦੋ ਮੁੰਡਾ ਆਇਆ, ਪਰ ਉਸ ਤੋਂ ਬਾਅਦ ਜਦੋਂ ਅਸੀਂ ਕੋਠੇ 'ਤੇ ਬੈਠੇ ਰਹੇ ਹਾਂ ਕੋਈ ਚਾਰ ਚਾਰ ਵਜੇ ਤੱਕ, ਸਰ ਉਸ ਤੋਂ ਬਾਅਦ ਕੁਛ ਨਹੀਂ ਲੱਭਾ।
ਸੋ ਪਿੰਡ ਰਾਮਕਲਵਾਂ ਦੇ ਵਿੱਚ ਬਮਿਆਲ ਸੈਕਟਰ ਦੇ ਵਿੱਚ ਮੁੜ ਤੋਂ ਸ਼ੱਕੀ ਦਿਖੇ ਨੇ। ਸ਼ੱਕੀ ਦਿਖਣ ਤੇ ਪਿੰਡ ਵਾਸੀਆਂ ਦੇ ਵੱਲੋਂ ਪੁਲਿਸ ਨੂੰ ਸੂਚਿਤ ਕੀਤਾ ਗਿਆ। ਪੁਲਿਸ ਨੇ ਪੂਰੇ ਪਿੰਡ ਨੂੰ ਪੁਲਿਸ ਛਾਉਣੀ ਦੇ ਵਿੱਚ ਤਬਦੀਲ ਕਰ ਦਿੱਤਾ ਗਿਆ। ਦੱਸਦੇ ਕਿ ਵਾਰ-ਵਾਰ ਇਹਨਾਂ ਸ਼ੱਕੀਆਂ ਨੂੰ ਦੇਖਿਆ ਜਾ ਰਿਹਾ ਪਠਾਨਕੋਟ ਦੇ ਸਰਹੱਦੀ ਇਲਾਕਿਆਂ ਦੇ ਵਿੱਚ, ਜਿਸ ਦੇ ਕਰਕੇ ਲੋਕ ਦਹਿਸ਼ਤ ਦੇ ਵਿੱਚ ਨੇ, ਪਰ ਜਿਹੜਾ ਕਿ ਪੁਲਿਸ ਦੇ ਵੱਲੋਂ ਕੜੇ ਇੰਤਜ਼ਾਮ ਸੁਰੱਖਿਆ ਦੇ ਕੀਤੇ ਜਾ ਰਹੇ ਨੇ ਕੀਤੇ ਗਏ ਨੇ ਤੇ ਇਸ ਦੇ ਨਾਲ ਹੀ ਜਗ੍ਹਾ ਜਗ੍ਹਾ ਤੇ ਜਾ ਕੇ ਛਾਪੇਮਾਰੀ ਵੀ ਕੀਤੀ ਜਾ ਰਹੀ ਹੈ ਤੇ ਸਰਚ ਕੀਤਾ ਜਾ ਰਿਹਾ ਹੈ ਤਾਂ ਜੋ ਇਹ ਜਿਹੜੇ ਕਿ ਸ਼ੱਕੀ ਵਿਅਕਤੀ ਨੇ ਕੋਈ ਵੀ ਅਣਸੁਖਾਵੀ ਘਟਨਾ ਨਾ ਕਰ ਸਕਣ। ਸੋ ਸ਼ੱਕੀ ਵਿਅਕਤੀ ਨੇ ਜਿਹੜੇ ਕਿ ਪਿੰਡ ਵਾਸੀਆਂ ਦੇ ਵੱਲੋਂ ਦੇਖੇ ਗਏ ਨੇ, ਜਿਸ ਦੇ ਕਰਕੇ ਪਿੰਡ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ। ਸੋ ਮੁੜ ਤੋਂ ਸ਼ੱਕੀ ਦਿਖਾਈ ਦਿੱਤੇ ਨੇ ਪਿੰਡ ਰਾਮਕਲਵਾਂ ਦੇ ਵਿੱਚ। ਸੋ ਬਮਿਆਲ ਸੈਕਟਰ ਦੇ ਵਿੱਚ ਇਹ ਸ਼ੱਕੀ ਦਿਖੇ ਨੇ, ਜਿਸ ਦੇ ਕਰਕੇ ਪੁਲਿਸ ਜਿਹੜੀ ਕਿ ਅਲਰਟ ਮੋਡ ਤੇ ਹੈ। ਜਗ੍ਹਾ ਜਗ੍ਹਾ ਤੇ ਸਰਚ ਕੀਤਾ ਜਾ ਰਿਹਾ ਹੈ। ਪਿੰਡ ਰਾਮਕਲਵਾਂ ਦੇ ਵਿੱਚ ਅੱਧੇ ਦਰਜਨ ਸ਼ੱਕੀ ਵਿਅਕਤੀ ਨੇ ਜਿਹੜੇ ਕਿ ਦੇਖੇ ਗਏ ਨੇ। ਸੋ ਪਿੰਡ ਵਾਸੀਆਂ ਦੇ ਵੱਲੋਂ ਪੁਲਿਸ ਨੂੰ ਸੂਚਿਤ ਕੀਤਾ ਗਿਆ ਤਾਂ ਉਸ ਤੋਂ ਬਾਅਦ ਹੀ ਪੁਲਿਸ ਜਿਹੜੀ ਕਿ ਅਲਰਟ ਮੋਡ ਤੇ ਹੈ ਤੇ ਪੂਰੇ ਪਿੰਡ ਨੂੰ ਪੁਲਿਸ ਛਾਉਣੀ ਦੇ ਵਿੱਚ ਤਬਦੀਲ ਕਰ ਦਿੱਤਾ ਗਿਆ ਹੈ ਤੇ ਵੱਖ-ਵੱਖ ਥਾਵਾਂ ਤੇ ਜਿੱਥੇ ਕਿ ਪੁਲਿਸ ਬਲ ਤਾਇਨਾਤ ਕੀਤੇ ਗਏ ਨੇ ਤੇ ਉਹਨਾਂ ਸ਼ੱਕੀਆਂ ਦੀ ਭਾਲ ਕੀਤੀ ਜਾ ਰਹੀ ਹੈ। ਸੋ ਇਸੇ ਖਬਰ ਤੇ ਨਿਤਿਨ ਟੰਡਨ ਸਾਡੇ ਨਾਲ ਜੁੜ ਚੁੱਕੇ ਨੇ। ਸੋ ਨਿਤਿਨ, ਜਿਹੜਾ ਕਿ ਬਾਰ-ਬਾਰ ਸ਼ੱਕੀ ਵਿਅਕਤੀ ਦੇਖੇ ਜਾ ਰਹੇ ਨੇ, ਲਗਭਗ ਅੱਧੇ ਦਰਜਨ ਤੋਂ ਵੱਧ ਦੇਖੇ ਗਏ ਨੇ ਪਿੰਡ ਵਾਸੀਆਂ ਨੇ ਜਿਵੇਂ ਕਿ ਕਹਿਣਾ ਹੈ। ਫਿਲਹਾਲ ਜਿਹੜੇ ਕਿ ਪੁਲਿਸ ਦੇ ਵੱਲੋਂ ਇੰਤਜ਼ਾਮ ਕੀਤੇ ਗਏ ਨੇ, ਸੋ ਹੋਰ ਕੀ ਕੁਝ ਜਾਣਕਾਰੀ ਤੁਹਾਡੇ ਕੋਲ? ਜੀ
ਦੱਸਿਆ ਗਿਆ ਕਿ ਬਮਿਆਲ ਦੇ ਲਾਗੇ ਰਸਤਾਲਮਾ ਪਿੰਡ ਹੈ। ਰਸਤਾਲਮਾ ਪਿੰਡ ਦੇ ਵਿੱਚੋਂ ਇੱਕ ਵਿਅਕਤੀ ਵੱਲੋਂ ਰਾਤ ਨੂੰ ਜਦੋਂ ਬਾਹਰ ਆਇਆ ਤੇ ਉਹਨੂੰ ਕੁਝ ਵਿਅਕਤੀ ਦੇਖੇ ਕਿ ਇਹ ਆਰਮੀ ਵਰਦੀ ਵਿੱਚ ਸੀ, ਤੇ ਉਹਦੇ ਬਾਅਦ 'ਚ ਉਹਨੇ ਪੁਲਿਸ ਨੂੰ ਇਤਲਾਹ ਦਿੱਤੀ ਹੈ।
ਜੀ
ਪੁਲਿਸ ਨੂੰ ਇਤਲਾਹ ਦੇਣ ਤੋਂ ਬਾਅਦ ਪੁਲਿਸ ਨੇ ਕਿਹੜਾ ਆਪਣਾ ਤੇ ਨਾਕਾਬੰਦੀ ਕਰਤੀ ਹੈ ਔਰ ਪਿੰਡ 'ਚ ਸਰਚ ਸ਼ੁਰੂ ਕਰਤਾ ਹੈ। ਮੈਡਮ, ਦੇਖਣ ਵਾਲੀ ਗੱਲ ਇਹ ਵੀ ਹੋਏਗੀ ਕਿ ਵਾਰ-ਵਾਰ ਸੰਦਿਗਧ ਦੇਖਣਾ ਕਿਤੇ ਨਾ ਕਿਤੇ ਚਿੰਤਾ ਦਾ ਵਿਸ਼ਾ ਵੀ ਹੈਗਾ।
ਜੀ ਬਿਲਕੁਲ, ਕਿਹਾ ਜਾ ਰਿਹਾ ਕਿ ਪੂਰੇ ਪਿੰਡ ਨੂੰ ਛਾਉਣੀ ਦੇ ਵਿੱਚ ਮਤਲਬ ਕਿ ਬਦਲ ਦਿੱਤਾ ਗਿਆ, ਵੱਖ-ਵੱਖ ਥਾਵਾਂ ਤੇ ਛਾਪੇਮਾਰੀ ਵੀ ਕੀਤੀ ਜਾ ਰਹੀ ਹੈ। ਕੁਝ ਇਸ ਤਰ੍ਹਾਂ ਸ਼ੱਕੀ ਕੋਈ ਹੋਰ ਦੇਖਿਆ ਗਿਆ ਨਾ ਪੁਲਿਸ ਦੇ ਵੱਲੋਂ, ਕੁਝ ਪਤਾ ਲੱਗ ਪਾਇਆ, ਕੁਝ ਸੂਚਨਾ ਮਿਲ ਪਾਈ ਹੈ, ਇਸ ਤਰ੍ਹਾਂ ਦੀ ਕੋਈ ਜਾਣਕਾਰੀ ਤੁਹਾਡੇ ਕੋਲ?
ਨਹੀਂ ਨਹੀਂ ਮੈਡਮ, ਹਾਲੇ ਪੁਲਿਸ ਨਾਲ ਜਦੋਂ ਗੱਲਬਾਤ ਕੀਤੀ ਹੈ, ਪੁਲਿਸ ਕੋਈ ਵੀ ਇਸ ਮਸਲੇ ਤੇ ਬੋਲਣਾ ਚਾਹੁੰਦੀ ਨਹੀਂ ਹੈਗੀ। ਲੇਕਿਨ ਦੇਖਣ ਵਾਲੀ ਗੱਲ ਇਹ ਹੈ ਕਿ ਇਸ ਵਾਰੀ ਕੁਝ ਸਮੇਂ ਦੇ ਵਿੱਚ ਦਸ ਤੋਂ ਬਾਰਾਂ ਵਾਰੀ ਸੰਦਿਗਧ ਦੇਖਣਾ ਕਿਤੇ ਨਾ ਕਿਤੇ ਚਿੰਤਾ ਦਾ ਵਿਸ਼ਾ ਹੈ। ਲੇਕਿਨ ਪੁਲਿਸ ਔਰ ਸਰਚ ਤੇ ਕੀਤੀ ਜਾ ਰਹੀ ਹੈ, ਲੇਕਿਨ ਕਿਤੇ ਵੀ ਕਿਤੇ ਕੋਈ ਵੀ ਸੰਦਿਗਧ ਕਾਬੂ ਨਹੀਂ ਆ ਰਿਹਾ, ਜਿਹਦੇ ਚਲਦੇ ਲੱਗਦਾ ਕਿ ਪੰਦਰਾਂ ਅਗਸਤ ਔਰ ਛੱਬੀ ਜਨਵਰੀ ਨੂੰ ਕਿਤੇ ਪੁਲਿਸ ਚੌਕਸੀ ਵਧਾਈ ਜਾਂਦੀ ਹੈ, ਲੇਕਿਨ ਚੌਕਸੀ ਵਧਾਉਣ ਤੋਂ ਬਾਅਦ ਵੀ ਸੰਦਿਗਧ ਦੇਖਣਾ ਕਿਤੇ ਨਾ ਕਿਤੇ ਚਿੰਤਾ ਦਾ ਵਿਸ਼ਾ ਤੇ ਆਈ ਹੈ।
ਜੀ ਬਿਲਕੁਲ ਨਿਤਿਨ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਤਮਾਮ ਜਾਣਕਾਰੀ ਦੇ ਲਈ।